ਸੰਯੁਕਤ ਕਿਸਾਨ ਮੋਰਚੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜੋ ਭਾਰਤ ਬੰਦ ਦਾ ਸੱਦਾ ਦਿੱਤਾ ਸੀ, ਉਸ ਦਾ ਅਸਰ ਫਤਿਹਗੜ੍ਹ ਚੂੜੀਆਂ 'ਚ ਵੀ ਪੂਰਨ ਤੌਰ ਤੇ ਦਿਖਾਈ ਦੇ ਰਿਹਾ ਹੈ ਅਤੇ ਦੁਕਾਨਦਾਰਾਂ ਵੱਲੋਂ ਪੂਰਨ ਤੌਰ ਤੇ ਬਾਜ਼ਾਰ 'ਚ ਦੁਕਾਨਾਂ ਬੰਦ ਰੱਖ ਕੇ ਕਿਸਾਨਾਂ ਦਾ ਸਮਰਥਨ ਕੀਤਾ ਗਿਆ ਹੈ। ਇਸ ਦੇ ਨਾਲ ਹੀ ਫਤਿਹਗੜ੍ਹ ਚੂੜੀਆਂ ਬੱਸ ਸਟੈਂਡ 'ਚ ਵੀ ਬੱਸਾਂ ਦਾ ਚੱਕਾ ਜਾਮ ਹੈ ਤੇ ਕੋਈ ਵੀ ਬੱਸ ਆ ਜਾ ਨਹੀਂ ਰਹੀ ਤੇ ਸਵਾਰੀਆਂ ਵੀ ਬੱਸ ਸਟੈਂਡ ਤੇ ਦਿਖਾਈ ਨਹੀਂ ਦੇ ਰਹੀਆਂ ਅਤੇ ਵੱਖ-ਵੱਖ ਵਰਗ ਦੇ ਲੋਕਾਂ ਦਾ ਕਹਿਣਾ ਹੈ ਕਿ ਉਹ ਕਿਸਾਨਾਂ ਦੀਆਂ ਮੰਗਾਂ ਦੇ ਨਾਲ ਹਨ ਤੇ ਸਰਕਾਰ ਨੂੰ ਚਾਹੀਦਾ ਹੈ ਕਿ ਟੇਬਲ ਤੇ ਬਹਿ ਕੇ ਇਸ ਦਾ ਹੱਲ ਹੋਵੇ ਅਤੇ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ, ਤਾਂ ਜੋ ਲੋਕਾਂ ਨੂੰ ਜੋ ਪਰੇਸ਼ਾਨੀ ਹੋ ਰਹੀ ਹੈ ਉਹ ਨਾ ਹੋਵੇ। ਸੰਯੁਕਤ ਕਿਸਾਨ ਮੋਰਚੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਭਾਰਤ ਬੰਦ ਦੀ ਜੋ ਕਾਲ ਦਿੱਤੀ ਗਈ ਸੀ, ਉਸ ਦੇ ਤਹਿਤ ਫਤਿਹਗੜ੍ਹ ਚੂੜੀਆਂ 'ਚ ਵੀ ਅੱਜ ਪੂਰਨ ਅ, ਕਿਸਾਨਾਂ ਨੂੰ ਸਮਰਥਨ ਮਿਲਿਆ ਤੇ ਫਤਿਹਗੜ੍ਹ ਚੂੜੀਆਂ ਦੇ ਦੁਕਾਨਦਾਰਾਂ ਵੱਲੋਂ ਬਾਜ਼ਾਰ ਜਿਹੜੇ ਨੇ ਉਹ ਪੂਰੀ ਤਰ੍ਹਾਂ ਬੰਦ ਕੀਤੇ ਗਏ ਆ। ਫਤਿਹਗੜ੍ਹ ਚੂੜੀਆਂ ਦੇ ਬੱਸ ਸਟੈਂਡ 'ਚ ਵੀ ਅੱਜ ਪੂਰਨ ਤੌਰ ਤੇ ਚੱਕਾ ਜਾਮ ਹੈ ਤੇ ਸਰਕਾਰੀ ਅਤੇ ਪ੍ਰਾਈਵੇਟ ਬੱਸਾਂ ਵੀ ਜਿਹੜੀਆਂ ਨੇ ਉਹ ਪੂਰਨ ਤੌਰ ਤੇ ਖੜੀਆਂ ਨੇ, ਕੋਈ ਵੀ ਬੱਸ ਨਹੀਂ ਚੱਲ ਰਹੀ ਅਤੇ ਨਾ ਹੀ ਬੱਸ ਸਟੈਂਡ 'ਚ ਕੋਈ ਸਵਾਰੀ ਦਿਖਾਈ ਦੇ ਰਹੀ ਹੈ ਤੇ ਜਿਸ ਨਾਲ ਫਤਿਹਗੜ੍ਹ ਚੂੜੀਆਂ 'ਚ ਵੀ ਕਿਸਾਨਾਂ ਨੂੰ ਬੰਦ ਦਾ ਪੂਰਨ ਸਮਰਥਨ ਜੋ ਮਿਲਿਆ ਹੈ। ਗੱਲਬਾਤ ਕਰਦੇ ਹਾਂ ਵੱਖ-ਵੱਖ ਵਰਗ ਨਾਲ ਕਿ ਉਹ ਬੰਦ ਨੂੰ ਲੈ ਕੇ ਕੀ ਕਹਿੰਦੇ ਨੇ।
ਅੱਜ ਕਿਸਾਨਾਂ ਵੀਰਾਂ ਨੇ ਭਾਰਤ ਬੰਦ ਦੀ ਕਾਲ ਦਿੱਤੀ ਹੈ ਜੀ, ਅਸੀਂ ਉਹਨਾਂ ਦੇ ਨਾਲ ਆ ਜੀ। ਪਰ ਸਰਕਾਰਾਂ ਨੂੰ ਵੀ ਚਾਹੀਦਾ ਕਿਤੇ ਇੱਕ ਟੇਬਲ ਤੇ ਬਹਿ ਕੇ ਉਹਨਾਂ ਦੀ ਵੀ ਗੱਲ ਸੁਣ ਲੈਣ ਤੇ ਜਿਹੜੀਆਂ ਜਾਇਜ਼ ਜਾਇਜ਼ ਉਹਨਾਂ ਦੀਆਂ ਮੰਗਾਂ ਮੰਨ ਲੈਣ ਜੀ, ਇਹਨਾਂ ਨੁਕਸਾਨ ਨਾ ਹੋਵੇ। ਜੇ ਬਾਹਰ ਅਸੀਂ ਲੰਗਰ ਲਾਉਂਦੇ ਆ ਜੀ ਤੇ ਘਰ ਦੇ ਬੰਦੇ ਭੁੱਖੇ ਰਹਿ ਜਾਣ ਤਾਂ ਉਹ ਵੀ ਗੱਲ ਚੰਗੀ ਨਹੀਂ ਹੈ ਜੀ। ਇਸ ਕਰਕੇ ਭਾਰਤ ਸਰਕਾਰ ਨੂੰ ਚਾਹੀਦਾ ਜੀ, ਬੀਜੇਪੀ ਪਾਰਟੀ ਨੂੰ ਚਾਹੀਦਾ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਸੁਣ ਲੈਣ ਤਰੀਕੇ ਨਾਲ ਇੱਕ ਟੇਬਲ ਤੇ ਬਹਿ ਕੇ ਤੇ ਉਹਨਾਂ ਨੂੰ ਮੰਨਿਆ ਜਾਵੇ ਜੀ। ਸ਼ਾਂਤੀਪੂਰਨ ਇਹ ਕੰਮ ਹੋ ਜਾਏ ਜੀ, ਸਭ ਤੋਂ ਵਧੀਆ ਜੀ।
ਤੇ ਤੁਹਾਡਾ ਵੀ ਕਾਹਦਾ ਕਾਰੋਬਾਰ ਹੈ?
ਸਾਡਾ ਜੀ ਰੈਡੀਮੇਡ ਦਾ ਕੰਮ ਹੈ ਜੀ, ਸੋਨੇ ਦਾ ਕੰਮ ਹੈ ਜੀ। ਅਸੀਂ ਕਿਸਾਨਾਂ ਵੀਰਾਂ ਦੇ ਨਾਲ ਆ ਜੀ।
ਤੇ ਅੱਜ ਬੰਦ ਰੱਖਿਆ?
ਹਾਂਜੀ, ਅਸੀਂ ਅਸੀਂ ਅੱਜ ਬੰਦ ਰੱਖਿਆ ਜੀ ਸਾਰਾ ਜੀ।
ਅੱਜ ਜਿਸ ਤਰ੍ਹਾਂ ਕਿ ਕਿਸਾਨ ਯੂਨੀਅਨ ਸਮੁੱਚੀ ਹਿੰਦੁਸਤਾਨ ਦੀ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ, ਉਹਦੇ ਵਿੱਚ ਫਤਿਹਗੜ੍ਹ ਚੂੜੀਆਂ ਦੇ ਪੂਰਨ ਜਿਹੜੇ ਦੁਕਾਨਦਾਰ ਨੇ ਉਹਨਾਂ ਨੇ ਬਾਜ਼ਾਰ ਬੰਦ ਰੱਖਿਆ ਔਰ ਕਿਸਾਨਾਂ ਦਾ ਦਿਲ ਤੋਂ ਸਹਿਯੋਗ ਕੀਤਾ। ਔਰ ਸਰਕਾਰ ਨੂੰ ਵੀ ਇਹ ਚਾਹੀਦਾ ਕਿ ਜੋ ਕਿਸਾਨਾਂ ਦੀਆਂ ਮੰਗਾਂ ਸਨ, ਜੋ ਪਹਿਲਾਂ ਮੋਦੀ ਸਾਹਿਬ ਨੇ ਇੱਕ ਟੇਬਲ ਤੇ ਬਹਿ ਕੇ ਮੰਨੀਆਂ ਸਨ, ਉਹਨਾਂ ਨੂੰ ਉਹ ਜਲਦੀ ਤੋਂ ਜਲਦੀ ਲਾਗੂ ਕਰਨਾ ਚਾਹੀਦਾ ਤਾਂ ਕਿ ਕਿਸਾਨ ਜਿਹੜੇ ਨੇ ਉਹ ਆਪਣੇ ਕੰਮਾਂ ਕਾਰਾਂ ਤੇ ਆਪਣੇ ਘਰਾਂ ਨੂੰ ਵਾਪਸ ਆ ਸਕਣ। ਔਰ ਇਹਦੇ ਨਾਲ ਹਰ ਵਾਰੀ ਇਹ ਜਿਹੜੇ ਅ, ਹੁ- ਅੰਦੋਲਨ ਹੁੰਦੇ ਨੇ, ਇਹਦੇ ਨਾਲ ਲੋਕ ਵੀ ਪਰੇਸ਼ਾਨ ਹੁੰਦੇ ਨੇ। ਕਿਸੇ ਨੇ ਕਿਤੇ ਜਾਣਾ, ਕਿਸੇ ਨੇ ਕਿਸੇ ਦਾ ਜਾਣਾ। ਹੁਣ ਤੁਸੀਂ ਦੇਖੋ ਕਿ ਅੰਮ੍ਰਿਤਸਰ ਤੋਂ ਦਿੱਲੀ ਤੱਕ ਦੀਆਂ ਜਿਹੜੀਆਂ ਅਮ, ਹਵਾਈ ਜਹਾਜ਼ ਦੀਆਂ ਟਿਕਟਾਂ ਹੀ ਉਹ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦੀਆਂ ਜਾ ਰਹੀਆਂ ਨੇ, ਤੇ ਮਜਬੂਰੀ ਨੂੰ ਲੋਕਾਂ ਨੂੰ ਇਹ ਜਿਹੜੇ ਆ ਕੰਮ ਕਰਨੇ ਪੈ ਰਹੇ ਆ, ਤਾਂ ਅਜਿਹਾ ਨਹੀਂ ਹੋਣਾ ਚਾਹੀਦਾ ਔਰ ਸਰਕਾਰ ਨੂੰ ਜਿਹੜਾ ਵਾ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ ਤੇ ਕਿਸਾਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ।
ਅੱਜ ਪੰਜਾਬ ਦੀ ਜਿਹੜੀ ਬੰਦ ਦੀ ਕਾਲ ਆਈ ਹੈ ਜੀ ਪੰਜਾਬ ਸਰਕਾਰ ਵੱਲੋਂ ਜਾਂ ਕਿਸਾਨਾਂ ਵੱਲੋਂ, ਅਸੀਂ ਮਤਲਬ ਦੁਕਾਨਦਾਰ ਵੀਰ ਸਾਰੇ ਆਪਣੇ ਕਾਰੋਬਾਰ ਬੰਦ ਕਰਕੇ ਤੇ ਅਸੀਂ ਸਾਥ ਮਤਲਬ ਪੂਰਾ ਸਾਥ ਦੇਣ ਦੇ ਜਿੱਥੋਂ ਸਾਡੇ ਹੋ ਸਕੇ। ਬਾਕੀ ਜਿਹੜੀ ਵੀ ਕੋਈ ਗੱਲਬਾਤ ਹੈਗੀ ਹੈ ਸਰਕਾਰ ਨਾਲ ਇਹਨਾਂ ਕਰਨੀ ਹੈ, ਟੇਬਲ ਤੇ ਬਹਿ ਕੇ ਸ਼ਾਂਤੀਪੂਰਵਕ ਕਰਨੀ ਚਾਹੀਦੀ ਵੀ ਜਿਹੜਾ ਮਸਲਾ ਕੋਈ ਇਹਨਾਂ ਦਾ ਹੈਗਾ ਉਹ ਹੱਲ ਹੋਵੇ। ਅਸੀਂ ਤੇ ਇੰਨਾ ਹੀ ਕਰ ਸਕਦੇ ਹਾਂ ਦੁਕਾਨਦਾਰ ਵੀਰ।
ਫਤਿਹਗੜ੍ਹ ਚੂੜੀਆਂ ਕਿਸਾਨਾਂ ਦੇ ਬੰਦ ਦੇ ਪੂਰਾ ਅਸਰ ਹੈ। ਕਿਸਾਨਾਂ ਦੇ ਕਹਿਣ ਤੇ ਫਤਿਹਗੜ੍ਹ ਚੂੜੀਆਂ ਬੰਦ ਹੈ। ਸਰਕਾਰ ਨੂੰ ਚਾਹੀਦਾ ਵੀ ਇਸ ਮਸਲੇ ਦਾ ਛੇਤੀ ਤੋਂ ਛੇਤੀ ਹੱਲ ਕੀਤਾ ਜਾਏ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ।
ਸਵਾਰੀ ਕੋਈ ਨਹੀਂ ਹੈਗੀ।
ਬੱਸ ਅੱਡੇ ਖੜਾ ਜੀ, ਮੈਂ ਰਕਸ਼ਾ ਚਲਾਉਣਾ ਤੇ ਸਵਾਰੀ ਕੋਈ ਨਹੀਂ ਹੈਗੀ। ਸਰਕਾਰ ਨੂੰ ਚਾਹੀਦੀ ਆ ਮੰਗਾਂ ਮੰਗ ਲੈਣੀਆਂ।